ਫਾਰਮਾ ਫੈਕਟਰੀ ਦੇ ਵਿੱਚ ਭਿਆਨਕ ਧਮਾਕਾ ਹੋਇਆ ਹੈ। ਜੀ ਹਾਂ, ਅੱਗ ਦੀਆਂ ਲਪਟਾਂ ਨੇ ਪੂਰਾ ਇਲਾਕਾ ਕੰਬਾ ਕੇ ਰੱਖ ਦਿੱਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੀਆਂ ਹੀ ਭਿਆਨਕ ਤਸਵੀਰਾਂ ਨੇ। ਆਸਮਾਨ ਦੇ ਵਿੱਚ ਤੁਹਾਨੂੰ ਅੱਗ ਦੀਆਂ ਲਪਟਾਂ ਦਿਖਾਈ ਦੇਣਗੀਆਂ, ਰੂਹ ਕੰਬ ਜਾਂਦੀ ਹੈ। ਇੰਨੀ ਕੁ ਜ਼ਿਆਦਾ ਭਿਆਨਕ ਅੱਗ ਸੀ ਕਿ ਆਸ-ਪਾਸ ਦੇ ਸਾਰੇ ਏਰੀਏ ਨੂੰ ਸੀਲ ਕਰ ਦਿੱਤਾ ਔਰ ਬੜੀ ਮੁਸ਼ਕਲ ਦੇ ਨਾਲ ਅ, ਇਸ ਅੱਗ ਤੇ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ, ਲਗਾਤਾਰ ਅੱਗ ਵੱਧਦੀ ਜਾ ਰਹੀ ਸੀਗੀ, ਅ, ਕਿਉਂਕਿ ਫਾਰਮਾ ਕੰਪਨੀ ਹੈ, ਸੋ ਫਾਰਮਾ ਕੰਪਨੀ ਹੋਣ ਦੇ ਕਰਕੇ ਅ, ਜਿਹੜੀ ਫੈਕਟਰੀ ਸੀ ਅ, ਉਹਦੇ ਵਿੱਚ ਅੱਗ ਲੱਗ ਜਾਂਦੀ ਹੈ। ਹਾਲਾਂਕਿ ਅੱਗ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਪਰ ਹੋਇਆ ਕੀ ਹੈ, ਪਰ ਇਹ ਲੋਕਾਂ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਇੱਕ ਧਮਾਕਾ ਹੁੰਦਾ ਹੈ, ਬਲਾਸਟ ਹੁੰਦਾ ਹੈ, ਜਿਵੇਂ ਕੋਈ ਬੰਬ ਬਲਾਸਟ ਇੱਥੇ ਕਿਸੇ ਨੇ ਕਰ ਦਿੱਤਾ ਹੋਵੇ। ਔਰ ਬੰਬ ਬਲਾਸਟ ਵਰਗਾ ਧਮਾਕਾ ਸੁਣਨ ਤੋਂ ਬਾਅਦ ਲੋਕ ਜਦੋਂ ਦੇਖਦੇ ਆ ਤਾਂ ਬਾਹਰ ਅੱਗ ਦੀਆਂ ਲਪਟਾਂ ਜਿਹੜੀਆਂ ਨੇ ਉਹ ਆਸਮਾਨ ਦੇ ਵਿੱਚ ਹੁੰਦੀਆਂ ਨੇ ਔਰ ਅੱਗ ਬਹੁਤ ਜ਼ਿਆਦਾ ਭਿਆਨਕ ਹੈ। ਅੱਗ ਦੇ ਪਾਸ ਅ, ਦੂਰ ਦੀ ਗੱਲ ਹੈ, ਕਿਉਂਕਿ ਅ, ਜਦੋਂ ਅਜਿਹੀ ਭਿਆਨਕ ਅੱਗ ਹੁੰਦੀ ਹੈ ਤਾਂ ਅੱਗ ਦੇ ਲਾਗੇ ਜਾਣਾ ਬਹੁਤ ਮੁਸ਼ਕਲ ਹੁੰਦਾ ਹੈ, ਕਿਉਂਕਿ ਸੇਕ ਬਹੁਤ ਜ਼ਿਆਦਾ ਹੁੰਦਾ ਹੈ। ਸੋ ਮੌਕੇ ਤੇ ਅ, ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਅ, ਜਿਹੜਾ ਆ ਉਹ ਦੱਸਿਆ ਗਿਆ ਔਰ ਮੌਕੇ ਤੇ ਉਹ ਸਾਰੇ ਲੋਕ ਪਹੁੰਚੇ, ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ, ਪਰ ਅੱਗ ਜ਼ਿਆਦਾ ਹੋਣ ਕਰਕੇ ਅ, ਕਹਿੰਦੇ ਆ ਕਿ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਤੇ ਕਾਬੂ ਪਾਇਆ ਗਿਆ। ਤਾਂ ਤਸਵੀਰਾਂ ਬਕਾਇਦਾ ਤੁਸੀਂ ਦੇਖ ਸਕਦੇ ਹੋ, ਮਹਾਰਾਸ਼ਟਰ ਅੰਬਰਨਾਥ ਦੇ ਵਿੱਚ ਇਹ ਘਟਨਾ ਵਾਪਰੀ ਹੈ। Thane maharashtra Ambernath ਦੇ ਵਿੱਚ ਇਹ ਫਾਰਮਾ ਫੈਕਟਰੀ ਦੇ ਵਿੱਚ ਅੱਗ ਲੱਗ ਗਈ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਕੋਈ ਸ਼ਾਰਟ ਸਰਕਟ ਹੋ ਗਿਆ, ਕਿਸੇ ਨੇ ਅ, ਸ਼ਰਾਰਤੀ ਅਨਸਰ ਨੇ ਲਗਾ ਦਿੱਤੀ ਜਾਂ ਕੀ ਹੋਇਆ, ਪਰ ਲੋਕਾਂ ਦਾ ਕਹਿਣਾ ਹੈ ਕਿ ਅੱਗ ਲੱਗਣ ਤੋਂ ਪਹਿਲਾਂ ਧਮਾਕਾ ਹੋਇਆ ਸੀ, ਵੱਡਾ ਬਲਾਸਟ ਹੋਇਆ ਸੀ, ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਦਿਆਂ ਸਾਰ ਹੀ ਆਸਮਾਨ ਦੇ ਵਿੱਚ ਭਿਆਨਕ ਲਪਟਾਂ ਆ ਜਿਹੜੀਆਂ ਨੇ ਉਹਨੂੰ ਦੇਖ ਕੇ ਲੋਕ ਵੀ ਕੰਬ ਜਾਂਦੇ ਨੇ। ਹਾਲਾਂਕਿ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਗਈ, ਫਾਇਰ ਬ੍ਰਿਗੇਡ ਸੱਦੀ ਗਈ, ਪਰ ਅੱਗ ਜ਼ਿਆਦਾ ਹੋਣ ਕਰਕੇ ਅ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਗ ਦੀਆਂ ਗੱਡੀਆਂ ਲੱਗੀਆਂ ਔਰ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਦੇ ਵਿੱਚ ਅੱਗ ਦੇ ਉੱਪਰ ਕਾਬੂ ਪਾਇਆ ਗਿਆ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ। ਹੁਣ ਅ, ਪੁਲਿਸ ਜਿਹੜੀ ਹੈ ਉਹ ਕਾਰਨ ਦਾ ਪਤਾ ਕਰ ਰਹੀ ਹੈ ਕਿ ਆਖਿਰਕਾਰ ਕਾਰਨ ਕੀ ਰਿਹਾ, ਕਿਵੇਂ ਇਹ ਅੱਗ ਲੱਗੀ ਹੈ। ਅੱਗ ਲੱਗਣ ਤੋਂ ਪਹਿਲਾਂ ਦੱਸਿਆ ਜਾਂਦਾ ਹੈ ਕਿ ਬਲਾਸਟ ਹੁੰਦਾ ਹੈ, ਪਰ ਅੱਗ ਬਹੁਤ ਜ਼ਿਆਦਾ ਭਿਆਨਕ ਸੀ।